ਉਹ ਕਿਸੇ ਦੌਰ ਦੇ ਵਿੱਚ ਨਾ ਮਰਾਸੀ ਨੇ ਪੈਸੇ ਜੋੜ ਕੇ ਤੇ ਖੇਸ ਬਣਵਾ ਲਿਆ ਹਾਂਜੀ ਉਹ ਖੇਸ ਉਹ ਤੋਂ ਖੱਡੀਆਂ ਤੇ ਬੰਦ ਹੁੰਦੇ ਸਨ ਹੂੰ ਤੇ ਨਾਂ ਉਹਨੇ ਕਸਮ ਵੀ ਪਾ ਲਈ ਕਿ ਖੇਸ ਜਿਹੜਾ ਨਾ ਮੈਂ ਕਿਸੇ ਨੂੰ ਦੇਣਾ ਨਹੀਂ ਮੰਗਵਾ ਦੇਣਾ ਨਹੀਂ ਮੰਗਵਾ ਨਹੀਂ ਦੇਣਾ ਹਾਂਜੀ ਕੁਝ ਦਿਨਾਂ ਬਾਅਦ ਨਾ ਜੱਟ ਦੇ ਮੁੰਡੇ ਦਾ ਵਿਆਹ ਸੀ ਹੂੰ ਤੇ ਉਹ ਜਾਂਜੂ ਨਹੀਂ ਤਿਆਰ ਹੋ ਗਈ ਤੇ ਘਰੋਂ ਨਿਕਲ ਗਈ ਹੂੰ ਉਹ ਰਸਤੇ 'ਚ ਯਾਦ ਆਇਆ ਕਿ ਖੇਸ ਨਹੀਂ ਲੈ ਗਿਆ ਹੂੰ ਉਹ ਜੱਟ ਚੌਧਰੀ ਜਿਹੜਾ ਆਂਦਾ ਮਰਾਸੀ ਨੂੰ ਕਹਿੰਦਾ ਵੀ ਜਾ ਘਰੋਂ ਤੇਰਾ ਖੇਸ ਹੀ ਲੈ ਆ ਹੂੰ ਉਨ ਕੇਸ ਲੈ ਕੇ ਆਣਾ ਮਰਾਸੀ ਨੂੰ ਗੁੱਸਾ ਬੜਾ ਹਾਂ ਕਿ ਮੈਂ ਤੇ ਕਸਮ ਪਾਈ ਸੀ ਕਿ ਮੈਂ ਖੇਸ ਦੇਣਾ ਨਹੀਂ ਕਿਸੇ ਨੂੰ ਹਾਂ ਤੇ ਚੌਧਰੀ ਦੀ ਮੋੜ ਵੀ ਨਹੀਂ ਹਜ਼ਰ ਚੌਧਰੀ ਤੋਂ ਇਨਕਾਰ ਵੀ ਨਹੀਂ ਕਰ ਸਕਦਾ ਹਾਂ ਜੀ ਕਿਸਾ ਮੋਤ ਸਰ ਕੋ ਖੇਸ ਲੈ ਆਂਦਾ ਉਹਨੇ ਅੱਗੇ ਜਾ ਰਿਹਾ ਇਹ ਬੰਦੇ ਨੇ ਪੁੱਛਿਆ ਹੋਇਆ ਜੰਜਗੀ ਦੀ ਜਾਂਦੀ ਪਈ ਹੈ ਹੂੰ ਕਹਿੰਦਾ ਜਾਂਜ ਚੌਧਰੀ ਦਾ ਮੁੰਡੇ ਦੀ ਹੈ ਤੇ ਖੇਸ ਮੇਰਾ ਮੇਰਾ ਹੂੰ ਉਹ ਚੌਧਰੀ ਨੂੰ ਬੜਾ ਗੁੱਸਾ ਲੱਗਾ ਕਿ ਪੁੱਛਿਆ ਇਹਨੂੰ ਜਾਂਜਾ ਨੂੰ ਜਾਂਦਾ ਪਿਆ ਤੇ ਇਹ ਜਿਹੜਾ ਇਮਰਾਸੀ ਮੀਰਜ਼ਾਦਾ ਇਹ ਆਪਣੇ ਕੇਸ ਦੀ ਗੱਲ ਕਰਦਾ ਵਿੱਚ ਮਹਿਰਬਾਨੂ ਜੀ ਤਰ ਹ ਉਹਨੇ ਕਿਹਾ ਏ ਹਵਲਦਾਰ ਅਗੂ ਦੁਬਾਰਾ ਗੱਲ ਨਹੀਂ ਕਰਨੀ ਹੁਣ ਕੇਸ ਦੀ ਕਹਿੰਦਾ ਠੀਕ ਹੈ ਜੀ ਚੋਇਸ ਸਾਹਿਬ ਉਹ ਜੰਜ ਥੋੜੀ ਜੱਗੇ ਗਈ ਅੱਛਾ ਤੇ ਫੇਰ ਇੱਕ ਬੰਦਾ ਮਿਲ ਗਿਆ ਹਮ ਉਹਨੇ ਕਿਹਾ ਵੀ ਜੰਜ ਕਿੱਥੋਂ ਆਂਦੀ ਪਈ ਏ ਤੇ ਕਿੱਥੇ ਚੱਲੀ ਏ ਕਹਿੰਦਾ ਫਲਾਣੇ ਪਿੰਡੋਂ ਆਏ ਆ ਫਲਾਣੇ ਚੌਧਰੀ ਦਾ ਮੁੰਡਾ ਏ ਉਹਦੀ ਜੰਜ ਆਂਦੀ ਪਈ ਏ ਤੇ ਫਲਾਣੇ ਪਿੰਡ ਜਾਣੀ ਏ ਤੇ ਕੇਸ ਮੇਰਾ ਮੇਰਾ ਉਹ ਚੌਧਰੀ ਫੇਰ ਸੁਣ ਲੈਂਦਾ ਹੂੰ ਚੌਧਰੀ ਦੋ ਚਾਰ ਉਹਨਾਂ ਨੇ ਜੁੱਟੀਆਂ ਲਾ ਕੇ ਮਾਰਦਾ ਬਗਾਰਤਾ ਹੁਣ ਜੇ ਬੋਲਿਆ ਤੂੰ ਮਿਰਜ਼ਾ ਜੱਜ ਖੇਸਾ ਨਾ ਲਿਆ ਹੂੰ ਤੇ ਤੇਰਾ ਬਹੁਤ ਬੁਰਾ ਹਾਲ ਕਰਾਂਗਾ ਮਰਾਸੀ ਕਹਿੰਦਾ ਚੌਧਰੀ ਸਾਹਿਬ ਐ ਹੁਣ ਮਨ ਨੂੰ ਦਵਾ ਮਾਫੀ ਹਾਂ ਤੇ ਦੁਬਾਰਾ ਮੈਂ ਨਹੀਂ ਕਰਦਾ ਨਾਲੇ ਚੀਜ਼ਾਂ ਦੇਈਏ ਨਾਲੇ ਮਾਰਾਂ ਖਾਈ ਮਾਰਾਂ ਖਾਈਏ ਉਹ ਥੋੜਾ ਜਿਹਾ ਅੱਗੇ ਜਾਂਦੇ ਨੇ ਅੱਛਾ ਅੱਗੇ ਜਾ ਕੇ ਫੇਰ ਇੱਕ ਨਾ ਮਿਲ ਜਾਂਦਾ ਹੂੰ ਉਹ ਬੰਦਾ ਪੁੱਛਦਾ ਵਈ ਜੰਜ ਕਿੱਥੋਂ ਆਈ ਏ ਕਿੱਥੇ ਜਾਂਦੀ ਪਈ ਏ ਹੂੰ ਕੌਣ ਆ ਤੁਸੀਂ ਹੂੰ ਕਹਿੰਦਾ ਮੈਨੂੰ ਐਵੇਂ ਪਤਾ ਜੰਜ ਆਈ ਕਿਥੋਂ ਹੂੰ ਇਹ ਵੀ ਨਹੀਂ ਪਤਾ ਜਾਨ ਜਾਨੀ ਕਿੱਥੇ ਤੇ ਇਹ ਵੀ ਨਹੀਂ ਪਤਾ ਖੇਸ ਆ ਕਿਦਾ ਹਾਂ ਕਿੰਨਾ ਖੇਸ ਤਾਂ ਨਹੀਂ ਪਤਾ ਕਿਹਨ ਖੇਸ ਦੀ ਗੱਲ ਨਹੀਂ ਨੇ ਛੱਡ